ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸਾਂਬਰ। ਸਾਂਬਰ ਬਣਾਉਣ ਵਾਸਤੇ ਆਪਾਂ ਪੰਜਾਹ ਗ੍ਰਾਮ ਹਰਹਰ ਦੀ ਦਾਲ ਲਈ ਹੈ, ਕੁਝ ਕੱਚੀਆਂ ਸਬਜ਼ੀਆਂ, ਇੱਕ ਛੋਟਾ ਜਿਹਾ ਬੈਂਗਣ, ਇੱਕ ਆਲੂ, ਗਾਜਰ ਤੇ ਸ਼ਿਮਲਾ ਮਿਰਚ, ਤੇ ਆਪਾਂ ਹੋਰ ਵੀ ਸਬਜ਼ੀਆਂ ਪਾ ਸਕਦੇ ਹਾਂ। ਜਿੰਨੀਆਂ ਕੁ ਸਬਜ਼ੀਆਂ ਮੇਰੇ ਕੋਲ ਸੀ, ਮੈਂ ਕੱਟ ਕੇ ਚੰਗੀ ਤਰ੍ਹਾਂ ਧੋ ਦਿੱਤੀਆਂ ਤੇ ਮੈਂ ਕੱਚੇ ਆਲੂ ਅਤੇ ਸੂਜੀ ਦੇ ਵੜੇ ਬਣਾਏ ਹਨ। ਸਾਂਬਰ ਦੇ ਨਾਲ ਬਹੁਤ ਟੇਸਟੀ ਲੱਗਦੇ ਹਨ। ਤੁਸੀਂ ਚਾਵਲ, ਡੋਸਾ ਅਤੇ ਇਡਲੀ ਦੇ ਨਾਲ ਖਾ ਸਕਦੇ ਹੋ। ਸਾਂਬਰ ਆਪਣਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ। ਇਸ ਤਰ੍ਹਾਂ ਮੈਂ ਵੜਿਆਂ ਦੀ ਵੜੇ ਬਣਾ ਕੇ ਇਹਨਾਂ ਦੇ ਨਾਲ ਸਰਵ ਕੀਤਾ ਸੀ ਤੇ ਬਹੁਤ ਵਧੀਆ ਬਣੇ ਹਨ। ਆ ਦੇਖੋ, ਅਰਹਰ ਦੀ ਦਾਲ ਤੇ ਸਬਜ਼ੀਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਚੰਗੀ ਤਰ੍ਹਾਂ ਧੋ ਲਿਆ। ਕੁੱਕਰ ਦੇ ਵਿੱਚ ਅੱਧਾ ਲੀਟਰ ਪਾਣੀ ਪਾ ਕੇ ਹਰਹਰ ਦੀ ਦਾਲ ਅੱਧਾ ਘੰਟਾ ਪਹਿਲਾਂ ਭਿਉਂਤੀ ਸੀ, ਦੋ ਤਿੰਨ ਵਾਰੀ ਧੋ ਕੇ ਇਹਨੂੰ ਆਪਾਂ ਵਿੱਚ ਪਾ ਦੇਣਾ ਏ। ਇਹਦੇ ਵਿੱਚ ਹੁਣ ਆਪਾਂ ਛੋਟਾ ਚਮਚ ਨਮਕ ਦਾ ਪਾ ਦੇਣਾ ਏ ਤੇ ਅੱਧਾ ਕੁ ਚਮਚ ਲਾਲ ਮਿਰਚ ਤੇ ਅੱਧੇ ਤੋਂ ਅੱਧਾ ਚਮਚ ਹਲਦੀ ਪਾ ਦੇਣੀ ਆ। ਹਲਦੀ ਸਾਂਬਰ ਮਸਾਲੇ ਵਿੱਚ ਵੀ ਹੁੰਦੀ ਹੈ ਤੇ ਥੋੜ੍ਹੀ ਪਾਣੀ ਹੈ। ਤੇ ਅੱਧਾ ਚਮਚ ਸਰ੍ਹੋਂ ਦਾ ਤੇਲ ਵਿੱਚ ਮਿਕਸ ਕਰਕੇ ਕੁੱਕਰ ਦਾ ਢੱਕਣ ਬੰਦ ਕਰਕੇ ਆਪਾਂ ਗੈਸ ਦੇ ਉੱਪਰ ਤਿੰਨ ਤੋਂ ਚਾਰ ਸੀਟੀਆਂ ਲਵਾ ਦੇਣੀਆਂ। ਦਾਲ ਆਪਣੀ ਚੰਗੀ ਤਰ੍ਹਾਂ ਮਿਕਸ ਹੋ ਜੂਗੀ ਤੇ ਫਿਰ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਕੇ ਦੇਖਾਂਗੇ। ਆ ਦੇਖੋ, ਆਪਣੀ ਦਾਲ ਬਿਲਕੁਲ ਮਿਕਸ ਹੋ ਗਈ। ਇਸ ਤਰ੍ਹਾਂ ਦੀ ਹੀ ਦਾਲ ਚਾਹੀਦੀ ਸੀ। ਹੁਣ ਆਪਾਂ ਗੈਸ ਦੇ ਉੱਪਰ ਕੜਾਹੀ ਰੱਖਤੀ, ਕੜਾਹੀ ਆਪਣੀ ਗਰਮ ਹੋ ਗਈ। ਇੱਕ ਕੜਛੀ ਸਰ੍ਹੋਂ ਦਾ ਤੇਲ ਪਾ ਕੇ ਤੇਲ ਜਦੋਂ ਤੱਕ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤਾਂ ਆਪਾਂ ਥੋੜ੍ਹੀ ਜਿਹੀ ਇਮਲੀ ਨੂੰ ਭਿਉਂ ਦੇਣਾ ਇੱਕ ਕੌਲੀ ਦੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਭਿਉਂ ਤਾ, ਉਦੋਂ ਤੱਕ ਆਪਣੀ ਇਮਲੀ ਫੁੱਲ ਜੂਗੀ, ਭਿੱਜ ਜੂਗੀ। ਤੇ ਹੁਣ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਹਦੇ ਵਿੱਚ ਸਰ੍ਹੋਂ ਦੇ ਦਾਣੇ, ਕਾਲੀ ਸਰ੍ਹੋਂ ਦੇ ਦਾਣੇ ਪਾ ਦੇਣੇ ਆ। ਅੱਧਾ ਚਮਚ ਛੋਟਾ ਅੱਧਾ ਛੋਟਾ ਚਮਚ ਜੀਰੇ ਦਾ ਪਾਤਾ। ਚੰਗੀ ਤਰ੍ਹਾਂ ਜਦੋਂ ਇਹ ਬਰਾਊਨ ਹੋ ਜਾਣਗੇ, ਇਹ ਤਿੜਕਣ ਜਾਂ ਤਿੜਕਣ ਲੱਗ ਗਏ, ਹੁਣ ਇਹ ਬਰਾਊਨ ਹੋ ਜਾਣਗੇ। ਇਹਦੇ ਵਿੱਚ ਆਪਾਂ ਇੱਕ ਛੋਟਾ ਬਰੀਕ ਕੱਟ ਕੇ ਪਿਆਜ਼ ਪਾ ਦੇਣਾ ਏ। ਪਿਆਜ਼ ਜਦੋਂ ਆਪਣਾ ਬਰਾਊਨ ਹੋ ਜਾਊਗਾ ਤਾਂ ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਸਬਜ਼ੀਆਂ ਪਾ ਦੇਣੀਆਂ ਤੇ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਏ। ਕੜਾਹੀ ਦੇ ਨਾਲ ਨਹੀਂ ਲੱਗਣ ਦੇਣਾ ਸਬਜ਼ੀਆਂ ਨੂੰ। ਇਹਨਾਂ ਦੇ ਵਿੱਚ ਹੁਣ ਆਪਾਂ ਇੱਕ ਛੋਟਾ ਚਮਚ ਨਮਕ ਦਾ ਪਾ ਦੇਣਾ। ਨਮਕ ਆਪਾਂ ਦਾਲ ਵਿੱਚ ਵੀ ਪਾਇਆ ਸੀ ਤੇ ਬਾਅਦ ਦੇ ਵਿੱਚ ਆਪਾਂ ਚੈੱਕ ਕਰਕੇ ਹੋਰ ਪਾ ਲਾਂਗੇ, ਹਨਾ। ਤੇ ਨਮਕ ਫੇਰ ਪਾ ਦੇਣਾ ਆਪਾਂ। ਆ ਦੇਖੋ, ਨਮਕ ਪਾਤਾ। ਹੁਣ ਆਪਾਂ ਇਹਨਾਂ ਨੂੰ ਢੱਕ ਦੇਣਾ ਏ ਢੱਕਣ ਦੇ ਨਾਲ।
ਨਮਕ ਮਿਕਸ ਕਰਕੇ ਸਬਜ਼ੀਆਂ ਦੇ ਵਿੱਚ, ਤੇ ਆਪਾਂ ਇਹਨੂੰ ਢੱਕ ਦੇਣਾ ਏ। ਢੱਕ ਕੇ ਦੋ ਚਾਰ ਮਿੰਟ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਹੁਣ ਇਹਨੂੰ ਨਾ ਆਪਾਂ ਪੱਕਣ ਦੇਵਾਂਗੇ ਸਬਜ਼ੀਆਂ ਨੂੰ ਥੋੜ੍ਹਾ ਜਿਹਾ। ਆ ਦੇਖੋ, ਪਾਣੀ ਛੱਡਤਾ ਥੋੜ੍ਹਾ ਥੋੜ੍ਹਾ ਸਬਜ਼ੀਆਂ ਨੇ, ਕੜਾਈ ਦੇ ਨਾਲ ਨਹੀਂ ਲੱਗੀਆਂ। ਹੁਣ ਆਪਾਂ ਸੁੱਕੇ ਮਸਾਲੇ ਪਾਵਾਂਗੇ। ਦੇਗੀ ਮਿਰਚ ਪਾਤੀ ਅੱਧਾ ਚਮਚ, ਅੱਧਾ ਚਮਚ ਕੁੱਟੀ ਲਾਲ ਮਿਰਚ ਪਾਤੀ। ਹੁਣ ਆਪਾਂ ਸਾਂਬਰ ਮਸਾਲਾ ਜ਼ਰੂਰ ਪਾਣਾ ਹੈ। ਸਾਂਬਰ ਮਸਾਲਾ ਮੈਂ ਸ਼ਾਮ ਦਾ ਲਿਆ ਹੈ, ਤੁਸੀਂ ਕੋਈ ਵੀ ਲੈ ਸਕਦੇ ਹੋ, ਐਮ ਡੀ ਐਚ ਦਾ ਵੀ ਪਾ ਸਕਦੇ ਹੋ। ਇੱਕ ਵੱਡਾ ਚਮਚ ਪਾ ਦੇਣਾ ਸਾਂਬਰ ਮਸਾਲਾ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਮਸਾਲੇ ਆਪਣੇ ਸੁੱਕੇ ਸੜਨ ਨਾ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਏ। ਆਪਾਂ ਇਹਨਾਂ ਨੂੰ ਮਿਕਸ ਕਰ ਦੇਣਾ ਪਾਣੀ ਪਾ ਕੇ, ਨਾਲੇ ਆਪਣੀਆਂ ਸਬਜ਼ੀਆਂ ਵੀ ਨਰਮ ਹੋ ਜਾਣਗੀਆਂ ਤੇ ਨਾਲੇ ਮਸਾਲੇ ਵੀ ਕੜਾਈ ਦੇ ਨਾਲ ਨਹੀਂ ਲੱਗਣਗੇ। ਪਾਣੀ ਆਪਾਂ ਥੋੜ੍ਹਾ ਜਿਹਾ ਹੋਰ ਪਾ ਦਿੰਨੇ ਹਾਂ। ਹੁਣ ਆਪਾਂ ਇਹਨਾਂ ਨੂੰ ਢੱਕਤਾ ਸੀਗਾ। ਪੰਜ ਕੁ ਮਿੰਟ ਬਾਅਦ ਆਪਾਂ ਇਹਨਾਂ ਨੂੰ ਫੇਰ ਚੈੱਕ ਕਰਦੇ ਹਾਂ। ਦੇਖੋ, ਹਜੇ ਵਿੱਚ ਪਾਣੀ ਹੈਗਾ ਤੇ ਸਬਜ਼ੀਆਂ ਵੀ ਹਜੇ ਥੋੜ੍ਹੀਆਂ ਥੋੜ੍ਹੀਆਂ ਕੱਚੀਆਂ ਹੀ ਐ। ਇਹਨਾਂ ਨੂੰ ਆਪਾਂ ਫੇਰ ਢੱਕਦੇ ਹਾਂ ਦੋ ਤਿੰਨ ਮਿੰਟ ਵਾਸਤੇ। ਹੁਣ ਆਪਾਂ ਦੋ ਚਾਰ ਕੁ ਮਿੰਟ ਉਹਨਾਂ ਨੂੰ ਢੱਕਿਆ ਸੀ। ਆ ਦੇਖੋ, ਹੁਣ ਵਿੱਚੋਂ ਪਾਣੀ ਵੀ ਸੁੱਕ ਗਿਆ ਤੇ ਸਬਜ਼ੀਆਂ ਵੀ ਨਰਮ ਹੋ ਗਈਆਂ। ਇਹਦੇ ਵਿੱਚ ਆਪਾਂ ਹੁਣ ਦਾਲ ਪਾ ਦੇਣੀ ਹੈ। ਹਰਹਰ ਦੀ ਦਾਲ ਕਿੰਨੀ ਸੋਹਣੀ ਮਿਕਸ ਹੋ ਗਈ ਹੈ। ਇਹਨੂੰ ਹੁਣ ਆਪਾਂ ਸਬਜ਼ੀਆਂ ਦੇ ਵਿੱਚ ਮਿਕਸ ਕਰ ਦੇਣਾ ਕੜਛੀ ਦੇ ਨਾਲ ਹਿਲਾ ਕੇ। ਜਿਹੜੀ ਦਾਲ ਆਪਣੀ ਕੁੱਕਰ ਦੇ ਵਿੱਚ ਬਚੀ ਆ, ਉਹਦੇ ਵਿੱਚ ਕੜਛੀ ਫੇਰ ਕੇ ਉਹ ਵੀ ਆਪਾਂ ਸਾਰੀ ਦਾਲ ਵਿੱਚ ਪਾ ਦੇਣੀ ਹੈ। ਦੇਖੋ, ਆਪਣਾ ਸਾਂਬਰ ਕਿੰਨਾ ਵਧੀਆ ਬਣਿਆ ਏ। ਹੁਣ ਆਪਾਂ ਇਹਨੂੰ ਦਸ ਮਿੰਟ ਮੀਡੀਅਮ ਗੈਸ ਤੇ ਪੱਕਣ ਦੇਣਾ ਏ। ਦਸ ਮਿੰਟ ਬਾਅਦ ਆਪਾਂ ਇਮਲੀ ਦਾ ਰਸ ਪਾ ਦੇਣਾ ਏ, ਇਮਲੀ ਦੇ ਗੁਠਲੀਆਂ ਕੱਢ ਦੇਣੀਆਂ ਏ। ਦਸ ਮਿੰਟ ਹੋ ਗਏ ਆਪਣੇ ਸਾਂਬਰ ਨੂੰ। ਹੁਣ ਆਪਾਂ ਇੱਕ ਹੋਰ ਤੜਕਾ ਲਗਾਵਾਂਗੇ। ਸਰੋਂ ਦਾ ਤੇਲ ਇੱਕ ਕੜਛੀ ਦੇ ਵਿੱਚ ਪਾ ਕੇ ਅੱਧਾ ਕੁ ਚਮਚ ਹਿੰਗ ਦਾ, ਤੇ ਜੇ ਤੇਜ਼ ਪੱਤੇ ਹੈਗੇ ਤਾਂ ਪਾ ਦਿਓ। ਸੁੱਕੀਆਂ ਲਾਲ ਮਿਰਚਾਂ ਦੋ ਹੱਥ ਨਾਲ ਤੋੜ ਕੇ ਪਾਤੀਆਂ, ਅੱਧਾ ਕੁ ਚਮਚ ਦੇਗੀ ਮਿਰਚ ਦਾ। ਸਾਂਬਰ ਦਾ ਕਲਰ ਲਾਲ ਆ, ਲਾਲ ਹੀ ਵਧੀਆ ਲੱਗਦਾ ਏ ਤੇ ਸਾਂਬਰ ਦੇਖਣ ਵਿੱਚ ਵੀ ਚੰਗਾ ਲੱਗਦਾ ਏ ਜਦੋਂ ਸਬਜ਼ੀ ਦਾ ਕਲਰ ਵਧੀਆ ਹੋਵੇ। ਆ ਦੇਖੋ, ਆਪਣਾ ਸਾਂਬਰ ਕਿੰਨਾ ਵਧੀਆ ਬਣਿਆ ਏ। ਹੁਣ ਆਪਾਂ ਇਹ ਤੜਕਾ ਵੀ ਇਹਦੇ ਵਿੱਚ ਪਾ ਦੇਣਾ। ਸਾਂਬਰ ਆਪਣਾ ਪੱਕ ਰਿਹਾ ਹੈ ਸਭ ਤੋਂ ਲੋ ਗੈਸ ਤੇ। ਦੇਖੋ, ਆਪਣਾ ਸਾਂਬਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਜੇ ਆਪ ਤੁਸੀਂ ਇਹਨੂੰ ਹੋਰ ਗਾੜਾ ਕਰਨਾ ਚਾਹੁੰਦੇ ਹੋ ਤਾਂ ਪੰਜ ਕੁ ਮਿੰਟ ਹੋਰ ਘੱਟ ਗੈਸ ਤੇ ਇਹਨੂੰ ਪੱਕਣ ਦਿਓ। ਜੇ ਤੁਸੀਂ ਮੇਰੀ ਵੀਡੀਓ ਨੂੰ ਪਸੰਦ ਕਰਦੇ ਹੋ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਸਾਂਬਰ ਨੂੰ ਚੌਲਾਂ, ਡੋਸਾ ਤੇ ਵੜਿਆਂ ਦੇ ਨਾਲ ਸਰਵ ਕਰਾਂਗੇ। ਮੈਂ ਡੋ ਵੜੇ ਬਣਾਏ ਸੀ ਤੇ ਡੋਸੇ ਦੀ ਰੈਸਪੀ ਵੀ ਆਪਾਂ ਕਿਸੇ ਦਿਨ ਬਣਾਵਾਂਗੇ। ਆ ਦੇਖੋ, ਵੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਹਨ, ਸੂਜੀ ਤੋਂ ਬਣਾਏ ਸੀ। ਇਹਨਾਂ ਦੀ ਵੀ ਆਪਣੀ ਰੈਸਪੀ ਹੈਗੀ ਹੈ। ਬਹੁਤ ਬਹੁਤ ਧੰਨਵਾਦ ਜੀ।